ਜੇ ਤੁਸੀਂ ਦੋਸਤੋ ਆਪਣੇ ਪੰਜਾਬੀ ਬੱਚਿਆਂ ਨੂੰ ਪਿਆਰ ਕਰਦੇ ਆ, ਆਪਣੇ ਪੰਜਾਬ ਨੂੰ ਪਿਆਰ ਕਰਦੇ ਆ, ਤਾਂ ਆਪਣੇ ਪੰਜਾਬੀਆਂ ਤੇ ਹੀ ਕੰਮ ਕਰਾਓ। ਤੇ ਮੈਂ ਬਾਈ ਦਾ ਉੱਪਰ ਨੰਬਰ ਲਾਇਆ ਹੋਇਆ, ਪੂਰੇ ਪੰਜਾਬ ਦੇ ਵਿੱਚ ਜਿਹੜੇ ਮਰਜ਼ੀ ਸ਼ਹਿਰ, ਜਿਹੜੇ ਮਰਜ਼ੀ ਪਿੰਡ ਵਿੱਚ ਤੁਸੀਂ ਇਹਨਾਂ ਵੀਰਾਂ ਨੂੰ ਯਾਦ ਕਰੋ ਤੇ ਵੀਰ ਤੁਹਾਡੇ ਕੋਲ ਹਾਜ਼ਰ ਹੋ ਜਾਣਗੇ। ਇਸ ਤੋਂ ਦੇਖੋ ਕਿੰਨੀ ਰੂਹ ਨਾਲ ਕੰਮ ਕਰਿਆ ਮੁੰਡਿਆਂ ਨੇ ਬਾਈ। ਕਮਰੇ ਦੇ ਅੰਦਰ ਵੜ ਕੇ ਤਾਂ ਐਂ ਲੱਗਦਾ ਤਾਂ ਜਿੱਦਾਂ ਕਿਤੇ ਬਹੁਤ ਵੱਡੇ ਸੈਵਨ ਸਟਾਰ ਹੋਟਲ ਦੇ ਵਿੱਚ ਆ ਗਏ ਹੁੰਦੇ ਆ, ਕਿਸੇ ਸੈਵਨ ਸਟਾਰ ਹੋਟਲ ਦੇ ਰੂਮ ਵਿੱਚ ਆ ਗਏ ਹੁੰਦੇ ਆ। ਤੁਸੀਂ ਵੀ ਔਰ ਇੰਨਾ ਸ਼ੌਂਕ ਨਾਲ ਕੰਮ ਕਰਦੇ ਆ ਨਾ, ਮੈਂ ਮੰਨ ਗਿਆ ਬਾਈ। ਔਰ ਜਿਹੜਾ ਬਲਜਿੰਦਰ ਸਿੰਘ ਸੋਨੂ ਵੀਰ ਆ, ਉਹ ਤਾਂ ਕਹਿੰਦਾ ਚਾਹੇ ਕੰਮ ਘੱਟ ਹੋ ਜਾਵੇ ਲੇਕਿਨ ਕੰਮ ਵਧੀਆ ਹੋਣਾ ਚਾਹੀਦਾ। ਜਿੱਦਾਂ ਕਹਿੰਦੇ ਆ ਨਾ, ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ, ਦੋ ਪੈਰ ਘੱਟ ਤੁਰਨਾ, ਇਹ ਸਾਡੀ ਪੰਜਾਬੀਆਂ ਦੀ ਖਾਸੀਅਤ ਹੁੰਦੀ ਆ ਦੋਸਤੋ ਕਿ ਜਿੱਥੇ ਵੀ ਕੱਲ ਕੰਮ ਕਰਿਆ ਕੋਕੇ ਲਾਏ ਆ, ਝੰਡੇ ਗੱਡੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅਗਰ ਤੁਸੀਂ ਆਪਣੇ ਘਰਾਂ ਦੇ ਕਮਰਿਆਂ ਨੂੰ, ਆਪਣੇ ਰੂਮਾਂ ਨੂੰ ਲਗਜ਼ਰੀ ਰੂਮ ਬਣਾਉਣਾ ਚਾਹੁੰਦੇ ਆ, ਉਹ ਵੀ ਬਹੁਤ ਘੱਟ ਰੇਟ ਤੇ, ਬਹੁਤ ਵਾਜਿਬ ਰੇਟਾਂ ਤੇ, ਤਾਂ ਆ ਵੇਖੋ ਮੈਂ ਵੀਰ ਦਾ ਉੱਪਰ ਕਾਰਡ ਲਾਇਆ ਹੋਇਆ ਤੇ ਇਹਦੇ ਵਿੱਚ ਵੀਰ ਦਾ ਨੰਬਰ ਵੀ ਆ। ਇਹ ਆਪਣੇ ਪੰਜਾਬੀ ਵੀਰ ਆ, ਇਹ ਰੋਪੜ ਜ਼ਿਲ੍ਹੇ ਦੇ ਭਲਿਆਣ ਪਿੰਡ ਦੇ ਬਲਜਿੰਦਰ ਸਿੰਘ ਜੀ ਹਨ, ਬਲਜਿੰਦਰ ਸਿੰਘ ਸੋਨੂ। ਬਾਈ ਵੀਰ ਹੁਣਾਂ ਦਾ ਨਾ ਕੰਮ ਇੱਕ ਨੰਬਰ ਆ, ਕੰਮ ਵੇਖ ਕੇ ਨਾ ਰੂਹ ਖੁਸ਼ ਹੁੰਦੀ ਆ। ਆ ਤਾਂ ਮੈਂ ਇੱਕ ਛੋਟੇ ਜਿਹੇ ਕੰਮ ਦੀ ਵੀਡੀਓ ਬਣਾ ਕੇ ਲਿਆਇਆ ਇਹਨਾਂ ਦੇ, ਬਾਕੀ ਅੱਗੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਮੈਂ ਹੋਰ ਵੀਡੀਓਜ਼ ਅਪਲੋਡ ਕਰਾਂਗਾ ਇਸ ਚੈਨਲ ਤੇ। ਇਹ ਵੀਰ ਹੁਣਾਂ ਦੇ ਜਿਹੜੇ ਸਿਰਾ ਕੰਮ ਕਰਦੇ ਆ ਵੀਰ, ਉਹ ਵੀਡੀਓ ਪਾਉਂਗਾ ਬਾਈ। ਆਹ ਇਹ ਵੀਰ ਬਲਜਿੰਦਰ ਸਿੰਘ ਸੋਨੂ, ਇਹ ਵੀਰ ਆ ਤੇ ਇਹਦੀ ਬਾਕੀ ਟੀਮ ਆ। ਇੱਕ ਸਭ ਤੋਂ ਵਧੀਆ ਗੱਲ ਇਹਨਾਂ ਦੀ ਇਹ ਆ ਕਿ ਅਗਰ ਤੁਸੀਂ ਇਹਨਾਂ ਵੀਰਾਂ ਨੂੰ ਲਾਉਂਦੇ ਆ ਤਾਂ ਜਿਹੜਾ ਵਿੱਚ ਬਿਜਲੀ ਦਾ ਕੰਮ ਹੁੰਦਾ ਏ, ਉਹ ਵੀ ਇਹਨਾਂ ਦੀ ਟੀਮ ਦੇ ਮੈਂਬਰ ਹੀ ਕਰਦੇ ਹਨ। ਇਹ ਟੀਮ ਵਰਕ ਕੰਮ ਕਰਦੇ ਆ ਬਾਈ। ਬਹੁਤ ਆਪਾਂ ਨੇ ਕਰਾ ਲਏ ਬਾਈ ਪਰਦੇਸੀਆਂ ਤੇ ਕੰਮ, ਹੁਣ ਆਪਣੇ ਪੰਜਾਬੀਆਂ ਤੇ ਕੰਮ ਕਰਾਓ, ਆਪਣੇ ਪੰਜਾਬੀਆਂ ਤੇ, ਭਰੋਸੇਯੋਗ ਪੰਜਾਬੀਆਂ ਤੇ। ਜੇ ਤੁਸੀਂ ਦੋਸਤੋ ਆਪਣੇ ਪੰਜਾਬੀ ਬੱਚਿਆਂ ਨੂੰ ਪਿਆਰ ਕਰਦੇ ਆ, ਆਪਣੇ ਪੰਜਾਬ ਨੂੰ ਪਿਆਰ ਕਰਦੇ ਆ, ਤਾਂ ਆਪਣੇ ਪੰਜਾਬੀਆਂ ਤੇ ਹੀ ਕੰਮ ਕਰਾਓ ਤੇ ਭਰੋਸੇਯੋਗ ਕੰਮ ਔਰ ਗਾਰੰਟੀ ਵਾਲਾ ਕੰਮ, ਜ਼ਿੰਮੇਵਾਰੀ ਵਾਲਾ ਕੰਮ ਹੈ ਦੋਸਤੋ। ਆ ਮੈਂ ਬਾਈ ਦਾ ਉੱਪਰ ਨੰਬਰ ਲਾਇਆ ਹੋਇਆ, ਪੂਰੇ ਪੰਜਾਬ ਦੇ ਵਿੱਚ ਜਿਹੜੇ ਮਰਜ਼ੀ ਸ਼ਹਿਰ, ਜਿਹੜੇ ਮਰਜ਼ੀ ਪਿੰਡ ਵਿੱਚ ਤੁਸੀਂ ਇਹਨਾਂ ਵੀਰਾਂ ਨੂੰ ਯਾਦ ਕਰੋ ਤੇ ਵੀਰ ਤੁਹਾਡੇ ਕੋਲ ਹਾਜ਼ਰ ਹੋ ਜਾਣਗੇ। ਇਹਨਾਂ ਨੰਬਰਾਂ ਤੇ ਜਿਹੜਾ ਵੀ ਉੱਪਰ ਸਕਰੀਨ ਦੇ ਨੰਬਰ ਚੱਲ ਰਿਹਾ, ਇਹਨਾਂ ਨੰਬਰਾਂ ਤੇ ਤੁਸੀਂ ਵੀਰ ਜੀ ਉਹਨਾਂ ਨਾਲ ਸੰਪਰਕ ਕਰ ਸਕਦੇ ਆ ਬਾਈ, ਕਿਉਂਕਿ ਘਰਾਂ ਦੇ ਕੰਮ, ਇਹ ਡੈਕੋਰੇਸ਼ਨ ਵਾਲੇ ਕੰਮ ਬਹੁਤ ਔਖੇ ਆ, ਸੌਖੇ ਨਹੀਂ ਹੁੰਦੇ ਕਰਾਉਣੇ। ਇਸ ਲਈ ਅਗਰ ਇਹ ਕੰਮ ਚੰਗੇ ਹੱਥਾਂ ਤੇ ਕਰਾਏ ਜਾਣ, ਕਿਸੇ ਕਾਰੀਗਰ ਤੇ ਕਰਾਏ ਜਾਣ, ਤਾਂ ਕਹਿੰਦੇ ਸੋਨੇ ਤੇ ਸੁਹਾਗਾ ਹੋ ਜਾਂਦਾ। ਕਿਉਂਕਿ ਅਗਰ ਤੁਸੀਂ ਆਪਣੇ ਪੰਜਾਬੀ ਮੁੰਡਿਆਂ ਤੇ ਕੰਮ ਕਰਾਓਗੇ ਨਾ ਦੋਸਤੋ, ਤਾਂ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਟੈਨਸ਼ਨ ਨਹੀਂ ਹੋਏਗੀ।
ਆਪਣੇ ਪੰਜਾਬੀਆਂ ਨੂੰ ਇਹ ਕੰਮ ਦਿਓ ਦੋਸਤੋ। ਦੇਖੋ ਕਿੰਨੀ ਰੂਹ ਨਾਲ ਕੰਮ ਕਰਿਆ ਮੁੰਡਿਆਂ ਨੇ ਬਾਈ। ਕਮਰੇ ਦੇ ਅੰਦਰ ਵੜ ਕੇ ਤਾਂ ਐਂ ਲੱਗਦਾ ਤਾਂ ਜਿੱਦਾਂ ਕਿਤੇ ਬਹੁਤ ਵੱਡੇ ਸੈਵਨ ਸਟਾਰ ਹੋਟਲ ਦੇ ਵਿੱਚ ਆ ਗਏ ਹੁੰਦੇ ਆ, ਕਿਸੇ ਸੈਵਨ ਸਟਾਰ ਹੋਟਲ ਦੇ ਰੂਮ ਵਿੱਚ ਆ ਗਏ ਹੁੰਦੇ ਆ। ਤੁਸੀਂ ਵੀ ਆਪਣੇ ਘਰਾਂ ਨੂੰ ਬਾਈ ਸੋਹਣੇ ਸੋਹਣੇ ਬਣਾਓ, ਕਿਉਂਕਿ ਘਰ ਜ਼ਿੰਦਗੀ 'ਚ ਇੱਕ ਵਾਰ ਬਣਦਾ ਏ ਔਰ ਜ਼ਿੰਦਗੀ ਦਾ ਸਭ ਤੋਂ ਵੱਡਾ ਸੁਪਨਾ ਹੁੰਦਾ ਏ। ਇਸੀ ਲਈ ਮੈਂ ਬਾਰ-ਬਾਰ ਕਹਿੰਦਾ ਕਿ ਆਪਣੇ ਘਰਾਂ ਦੇ ਕੰਮ ਜ਼ਿੰਮੇਦਾਰ ਹੱਥਾਂ ਤੇ ਕਰਾਓ, ਕਾਰੀਗਰ ਹੱਥਾਂ ਤੇ ਕਰਾਓ। ਦੇਖੋ ਮੁੰਡਿਆਂ ਨੇ ਕਿੰਨੀ ਰੂਹ ਨਾਲ ਕੰਮ ਕਰਿਆ, ਨਾਲੇ ਨਵੇਂ ਮੁੰਡੇ ਆ ਬਾਈ ਔਰ ਇੰਨਾ ਸ਼ੌਂਕ ਨਾਲ ਕੰਮ ਕਰਦੇ ਆ ਨਾ, ਮੈਂ ਮੰਨ ਗਿਆ ਬਾਈ। ਔਰ ਜਿਹੜਾ ਬਲਜਿੰਦਰ ਸਿੰਘ ਸੋਨੂ ਵੀਰ ਆ, ਉਹ ਤਾਂ ਕਹਿੰਦਾ ਚਾਹੇ ਕੰਮ ਘੱਟ ਹੋ ਜਾਵੇ ਲੇਕਿਨ ਕੰਮ ਵਧੀਆ ਹੋਣਾ ਚਾਹੀਦਾ। ਜਿੱਦਾਂ ਕਹਿੰਦੇ ਆ ਨਾ, ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ, ਦੋ ਪੈਰ ਘੱਟ ਤੁਰਨਾ, ਇਹ ਸਾਡੀ ਪੰਜਾਬੀਆਂ ਦੀ ਖਾਸੀਅਤ ਹੁੰਦੀ ਆ ਦੋਸਤੋ ਕਿ ਜਿੱਥੇ ਵੀ ਕੰਮ ਕਰਿਆ ਕੋਕੇ ਲਾਏ ਆ, ਝੰਡੇ ਗੱਡੇ ਆ, ਸਿੱਕੇ ਚੱਲਦੇ ਆ ਪੰਜਾਬੀਆਂ ਦੇ ਨਾਂ ਦੇ ਦੋਸਤੋ। ਸੋ ਪੰਜਾਬੀ ਤਾਂ ਜਦ ਵੀ ਲਾਉਂਦਾ ਕੋਕਾ ਠੋਕ ਕੇ ਲਾਂਦਾ ਬਾਈ। ਪੰਜਾਬੀ ਮੁੰਡਿਆਂ ਤੇ ਕੰਮ ਕਰਾਇਆ ਕਰੋ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਕਿਸੇ ਹੋਰ ਦੋਸਤ ਤੱਕ ਪਹੁੰਚ ਸਕੇ, ਉਹਨੂੰ ਕਿਸੇ ਕਾਰੀਗਰ ਦੀ ਜ਼ਰੂਰਤ ਹੋਵੇ ਤੇ ਸੋਨੂ ਵੀਰ ਨਾਲ ਉਸ ਬੰਦੇ ਦਾ ਸੰਪਰਕ ਹੋ ਜਾਵੇ ਜਿਹੜਾ ਆਪਣੇ ਰੂਮ ਨੂੰ, ਆਪਣੇ ਘਰ ਨੂੰ ਰੂਹ ਨਾਲ ਡੈਕੋਰੇਟ ਕਰਨਾ ਚਾਹੁੰਦਾ ਹੋਵੇ। ਤਾਂ ਵੀਰ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਅਗਰ ਪੰਜਾਬੀ ਹੋ ਨਾ ਤਾਂ ਪੰਜਾਬੀ ਮੁੰਡਿਆਂ ਨੂੰ ਸ਼ੇਅਰ ਕਰ ਦਿਓ ਤੇ ਐਦਾਂ ਦੀਆਂ ਵੀਡੀਓ ਦੇਖਣ ਦੇ ਲਈ ਆਪਣੇ ਵੀਰ ਨੂੰ ਕਰ ਲਿਓ ਫੋਲੋ। ਮੁੰਡਿਆਂ ਨੂੰ ਕਮੈਂਟਾਂ 'ਚ ਸ਼ਾਬਾਸ਼ ਜ਼ਰੂਰ ਦਿਓ ਤੇ ਵੀਡੀਓ ਸ਼ੇਅਰ ਕਰ ਦਿਓ ਜੀ।